ਸਾਡੀ ਕੌਮ ਉਹਨੂੰ ਘਰ ਦੀ ਛੱਤ ਵੀ ਨਾ ਪਾ ਕੇ ਦੇ ਸਕੀ। ਕੀ ਗੱਲ, ਕੌਮ ਕੋਲ ਪੈਸਾ ਨਹੀਂ? ਸੱਤ ਸਮੁੰਦਰੋਂ ਪਾਰ ਉਹ ਬਗਾਨੇ ਲੋਕ, ਉੱਥੇ ਵੀ ਜਾ ਕੇ ਲੰਗਰ ਲੱਗ ਜਾਂਦਾ ਏ। ਉਹ ਦੱਸ ਦਿੰਦੇ ਆ ਵੀ ਸਿੱਖਾਂ ਕੋਲ ਬਹੁਤ ਪੈਸਾ ਏ। ਸਾਡੇ ਹਾਲਾਤ ਇਹ ਨੇ ਵੀ ਇੱਕ 19 ਸਾਲ ਦਾ ਨੌਜਵਾਨ ਰਵਨੀਤ ਸਿੰਘ, ਜਿਹੜਾ ਪਾਠ ਕਰਕੇ, ਡਿਊਟੀਆਂ ਲਾ ਕੇ ਆਪਣਾ ਘਰ ਦਾ ਗੁਜ਼ਾਰਾ ਕਰਦਾ ਸੀ, ਪਿਛਲੇ ਦਿਨੀਂ ਘਰ ਦੀ ਛੱਤ ਡਿੱਗੀ ਤੇ ਮਲਬੇ ਹੇਠ ਆ ਕੇ ਅਕਾਲ ਚਲਾਣਾ ਕਰ ਗਿਆ, ਚੱਲ ਵਸਿਆ। ਹੁਣ ਸਵਾਲ ਇਹ ਆ ਵੀ ਕੀ ਸਾਡੀ ਕੌਮ ਦੇ ਕੋਲ ਪੈਸਾ ਨਹੀਂ? ਵੀ ਇੱਕ ਪਾਸੇ ਤਾਂ ਨੌਜਵਾਨੀ ਨਸ਼ਿਆਂ ਦੇ ਵਿੱਚ, ਦਲਦਲ ਦੇ ਵਿੱਚ ਫਸ ਰਹੀ ਹੈ, ਪਰ ਜੇ ਰਵਨੀਤ ਸਿੰਘ ਛੋਟੀ ਉਮਰ 'ਚ ਸਿੱਧੇ ਪਾਸੇ ਤੁਰਿਆ, ਗੁਰੂ ਦੇ ਲੜ ਲੱਗਾ, ਤੇ ਸਾਡੀ ਕੌਮ ਉਹਨੂੰ ਘਰ ਦੀ ਛੱਤ ਵੀ ਨਾ ਪਾ ਕੇ ਦੇ ਸਕੀ। ਕੀ ਗੱਲ, ਕੌਮ ਕੋਲ ਪੈਸਾ ਨਹੀਂ? ਪਰ ਜਦੋਂ ਵੇਖੀਏ ਤੇ ਪਤਾ ਲੱਗਦਾ ਵੀ ਪੈਸਾ ਤੇ ਬਹੁਤ ਆ ਸਾਡੇ ਸਿੱਖਾਂ ਕੋਲ, ਪਰ ਅਕਲ ਨਹੀਂ ਰਹੀ, ਅਕਲ ਦਾ ਘਾਟਾ ਪੈ ਗਿਆ, ਮੱਤ ਉੱਚੀ ਨਹੀਂ ਰਹੀ। ਪੈਸਾ ਤੇ ਇੰਨਾ ਹੈ ਵੀ ਸੱਤ ਸਮੁੰਦਰੋਂ ਪਾਰ ਉਹ ਬਗਾਨੇ ਲੋਕ, ਉੱਥੇ ਵੀ ਜਾ ਕੇ ਲੰਗਰ ਲੱਗ ਜਾਂਦਾ ਏ। ਉਹ ਦੱਸ ਦਿੰਦੇ ਆ ਵੀ ਸਿੱਖਾਂ ਕੋਲ ਬਹੁਤ ਪੈਸਾ ਏ। ਕਰੋੜਾਂ ਦਾ ਲੰਗਰ ਗੁਰਪੁਰਬਾਂ ਤੇ ਲੱਗ ਜਾਂਦਾ ਏ। ਫਿਰ ਇਹਨਾਂ ਨੂੰ ਲੰਗਰਾਂ ਨੂੰ ਪ੍ਰਮੋਟ ਕਰਨ ਲਈ, ਇਹਨਾਂ ਦੀ ਪ੍ਰਮੋਸ਼ਨ ਕਰਨ ਲਈ ਵੱਡੇ ਵੱਡੇ ਪੋਸਟਰ ਛਪਵਾ ਕੇ ਵੀ ਫਲਾਨੀ ਤਰੀਕ ਨੂੰ ਫਲਾਨੇ ਥਾਂ ਤੇ ਆਹ ਲੰਗਰ ਚੱਲੂਗਾ, ਕਰੋੜਾਂ ਖਰਚ ਕਰ ਦਿੱਤਾ ਜਾਂਦਾ ਏ, ਪਰ ਅਕਲ ਨਹੀਂ। ਅਕਲ ਹੁੰਦੀ ਤੇ ਇਹੋ ਜਿਹੇ ਗ੍ਰੰਥੀ ਸਿੰਘਾਂ ਦੇ ਘਰ ਪਾਏ ਜਾਂਦੇ, ਪੰਥ ਦੀ ਖਾਤਰ ਸ਼ਹੀਦ ਹੋਏ ਸਿੰਘਾਂ ਦੇ ਪਰਿਵਾਰਾਂ ਦੀ ਸਾਰ ਲਈ ਜਾਂਦੀ, ਬੱਚਿਆਂ ਦੇ ਲਈ ਕੋਈ ਵਧੀਆ ਸਕੂਲ ਖੋਲ੍ਹੇ ਜਾਂਦੇ, ਅੰਮ੍ਰਿਤਧਾਰੀ ਬੱਚਿਆਂ ਨੂੰ ਫ੍ਰੀ ਪੜ੍ਹਾਇਆ ਜਾਂਦਾ, ਵਿੱਦਿਆ ਦਿੱਤੀ ਜਾਂਦੀ, ਗ੍ਰੰਥੀ ਸਿੰਘਾਂ ਦੇ ਬੱਚਿਆਂ ਦੀ ਫੀਸ ਭਰੀ ਜਾਂਦੀ। ਪਰ ਕਦੋਂ? ਜਦੋਂ ਅਕਲ ਹੁੰਦੀ। ਅਕਲ ਨਹੀਂ ਆ ਤਾਂ ਕਰਕੇ ਇਹ ਸਾਰੇ ਕੰਮ ਨਹੀਂ ਹੋ ਰਹੇ, ਇਹ ਰੁਕੇ ਆ। ਕਿਉਂਕਿ ਗੁਰਬਾਣੀ ਕਹਿ ਰਹੀ ਹੈ ਕਿ ਅਕਲੀ ਕੀਚੈ ਦਾਨ, ਹੋਰ ਕਿਸੇ ਚੀਜ਼ ਦਾ ਘਾਟਾ ਨਹੀਂ ਆ। ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਅਕਲ ਦਾ ਘਾਟਾ ਏ। ਵਾਧੂ ਪੈਸਾ ਏ, ਖੁੱਲ੍ਹਾ ਸਭ ਕੁਛ ਆ, ਪਰ ਅਕਲ ਨਹੀਂ ਰਹੀ। ਸੋ ਸਤਿਗੁਰੂ ਕਿਰਪਾ ਕਰਨ, ਮਨ ਨੀਵਾਂ ਤੇ ਮੱਤ ਉੱਚੀ ਹੋ ਜੇ, ਸਾਰੇ ਅਰਦਾਸ ਕਰਿਆ ਕਰੋ।